ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ ਪੈਰੀ ਸਿੰਘ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ BOOK TUBE BY PAIRI ਦੇ ਉੱਪਰ। ਅਸੀਂ ਪੜ੍ਹ ਰਹੇ ਹਾਂ ਪ੍ਰੋਗਰਾਮ ਨਾਵਲ ਦੇ ਵਰਕੇ ਦੇ ਵਿੱਚ ਗਿਆਨੀ sohan singh seetal ਜੀ ਦਾ ਲਿਖਿਆ ਹੋਇਆ ਨਾਵਲ ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 23। ਪੀਰੂ ਵਾਲਾ ਵੰਡਿਆ ਗਿਆ। ਸਿੱਖ ਇੱਕ ਪਾਸੇ, ਮੁਸਲਮਾਨ ਇੱਕ ਪਾਸੇ। ਦੋ ਕੌਮਾਂ, ਦੋ ਪੱਤੀਆਂ, ਦੋ ਨੰਬਰਦਾਰ ਤੇ ਦੋ ਮਜਲਸਾਂ। ਤੂਤਾਂ ਵਾਲੇ ਖੂਹ ਉੱਤੇ ਵੀ ਇੱਕ ਦੀ ਥਾਂ ਦੋ ਤਖਤਪੋਸ਼ ਢਹਿ ਗਏ ਸਨ। ਇੱਕ ਸੱਜਣ ਸਿੰਘ ਦੇ ਪਾਸੇ, ਇੱਕ ਇਲਮਦੀਨ ਦੇ ਪਾਸੇ। ਰੌਣਕ ਵੰਡੀ ਗਈ, ਸਿੱਖ ਇੱਕ ਪਾਸੇ ਬਹਿੰਦੇ, ਮੁਸਲਮਾਨ ਦੂਜੇ ਪਾਸੇ। ਕਦੇ ਕੋਈ ਸਿੱਖ ਗੱਭਰੂ ਦਲੇਰੀ ਕਰਕੇ ਮੁਸਲਮਾਨਾਂ ਦੇ ਤਖਤਪੋਸ਼ ਤੇ ਜਾ ਬਹਿੰਦਾ, ਕਦੇ ਕੋਈ ਮੁਸਲਮਾਨ ਗਲਤੀ ਕਰਕੇ ਸਿੱਖਾਂ ਦੇ ਪਾਸੇ ਜਾ ਬਹਿੰਦਾ। ਦੋਹਾਂ ਨੂੰ ਆਪਣੇ ਧਰਮ ਭਾਈਆਂ ਵੱਲੋਂ ਕਿੰਨੀਆਂ ਕੁ ਸੁਣਨੀਆਂ ਪੈਂਦੀਆਂ, ਇਹ ਉਹ ਹੀ ਜਾਣਦੇ। ਗਹਿਣਾ ਲੁਹਾਰ ਹੁਣ ਖੂਹ ਤੇ ਕਦੇ ਨਹੀਂ ਆਉਂਦਾ। ਉਹ ਇੱਕ ਦਿਨ ਆਇਆ ਸੀ। ਉਹਨੇ ਇੱਕ ਦੀ ਥਾਂ ਉੱਥੇ ਤੂਤਾਂ ਛਾਵੇਂ ਦੋ ਤਖਤਪੋਸ਼ ਵੇਖੇ, ਇੱਕ ਖੂਹ ਤੋਂ ਲਹਿੰਦੇ ਪਾਸੇ ਤੇ ਇੱਕ ਚੜ੍ਹਦੇ ਪਾਸੇ। ਇੱਕ ਉੱਤੇ ਸਿੱਖ ਬੈਠੇ ਤਾਸ਼ ਖੇਡ ਰਹੇ ਸਨ ਤੇ ਇੱਕ ਉੱਤੇ ਮੁਸਲਮਾਨ। ਖੂਹ ਦੇ ਬਨੇਰੇ ਉੱਤੇ ਪੈਰ ਧਰ ਕੇ ਗਹਿਣਾ 2 ਮਿੰਟ ਖਲਾ ਦੋਹਾਂ ਵੱਲ ਵੇਂਹਦਾ ਰਿਹਾ। ਆਪਣੇ ਮਜ਼ਹਬ ਦਾ ਬੰਦਾ ਉਹਨੂੰ ਦੋਹੀਂ ਪਾਸੇ ਬੈਠਾ ਕੋਈ ਨਾ ਦਿਸਿਆ। ਉਹ ਨਿਰਾਸ਼ ਹੋ ਕੇ ਮੁੜ ਗਿਆ। ਉਸ ਦਿਨ ਤੋਂ ਪਿੱਛੋਂ ਉਹ ਖੂਹ ਤੇ ਕਦੇ ਨਹੀਂ ਗਿਆ। ਉਹ ਸਾਰਾ ਦਿਨ ਦੁਕਾਨ ਤੇ ਬੈਠਾ ਫਾਲੇ ਡੰਗਦਾ ਰਹਿੰਦਾ। ਬਾਬਾ ਗਹਿਣਿਆ, ਤੂੰ ਇੰਨਾ ਉਦਾਸ ਕਿਉਂ ਰਹਿੰਦਾ ਏਂ? ਦਾਤਰੀ ਦੇ ਦੰਦੇ ਕਢਾਉਣ ਗਏ ਦੀਪੇ ਨੇ ਹਮਦਰਦੀ ਨਾਲ ਪੁੱਛਿਆ। ਤੂੰ ਤਾਂ ਗੱਭਰੂਆਂ ਨਾਲ ਗੱਭਰੂ ਤੇ ਬੁੱਢਿਆਂ ਨਾਲ ਬੁੱਢਾ ਸੈਂ, ਹਰ ਇੱਕ ਦਾ ਯਾਰ। ਤੇਰੀਆਂ ਗੱਲਾਂ ਸੁਣਨ ਦੇ ਮਾਰੇ ਤੀਜੇ ਦਿਨ ਦੰਦੇ ਕਢਾਉਣ ਆ ਜਾਈਦਾ ਸੀ, ਤੇ ਹੁਣ ਤੂੰ ਚੱਤੇ ਪੈਰ ਮੂੰਹ ਸੀਤੀ ਰੱਖਦਾ ਏਂ। ਦੀਪ ਸਿਆਂ, ਗਹਿਣੇ ਦਾ ਦੰਦੇ ਕੱਢਣ ਵਾਲਾ ਹੱਥ ਰੁਕ ਗਿਆ। ਪਲ ਦਾ ਪਲ ਉਹ ਬੜੇ ਧਿਆਨ ਨਾਲ ਦੀਪੇ ਦੇ ਚਿਹਰੇ ਵੱਲ ਵੇਖਦਾ ਰਿਹਾ। ਬਾਗ ਉੱਜੜ ਗਿਆ ਏ। ਗਹਿਣਾ ਲੰਮਾ ਸਾਰਾ ਠੰਡਾ ਸਾਹ ਭਰ ਕੇ ਬੋਲਿਆ, ਜਿੱਥੇ ਕਦੇ ਬੁਲਬੁਲਾਂ ਗਾਉਂਦੀਆਂ ਸਨ, ਉੱਥੇ ਅੱਜ ਉੱਲੂਆਂ ਦਾ ਬੋਲ ਬਾਲਾ ਏ। ਤੇ ਜਾਣਦਾ ਏ, ਉੱਲੂ ਸਦਾ ਉਜਾੜ ਭਾਲਦੇ ਨੇ, ਉਜਾੜ। ਤੇ ਗਹਿਣਾ ਵਿਚਾਰਾ ਇੱਕ ਚੱਕੀ ਰਾਹ ਸੋਚ ਰਿਹਾ ਏ ਕਿ ਮੈਂ ਕਿੱਧਰ ਜਾਵਾਂ। ਸੱਚ ਪੁੱਛਦਾ ਏ ਪੁੱਤ, ਨਾਰਾਜ਼ ਨਾ ਹੋਵੀਂ ਸਰਦਾਰਾ, ਇੱਕ ਮਲੇਸ਼ ਨੇ ਤੈਨੂੰ ਪੁੱਤ ਆਖ ਕੇ ਕਿਉਂ ਬੁਲਾਇਆ ਏ? ਤੂੰ ਮੇਰੇ ਹੁਸੈਨ ਦਾ ਹਾਣੀ ਏ। ਨਿੱਕੇ ਹੁੰਦੇ ਤੁਸੀਂ ਇਕੱਠੇ ਖੇਡਦੇ ਹੁੰਦੇ ਸਾਜੇ, ਬਿਲਕੁਲ ਇੱਕੋ ਜਿਹੇ। ਉਹ ਨਿੱਤ ਤੁਹਾਡੇ ਘਰੋਂ ਖਾ ਆਉਂਦਾ ਸੀ। ਇੱਕ ਦਿਨ ਤੂੰ ਸਾਡੇ ਘਰੋਂ ਹੁਸੈਨ ਦੇ ਨਾਲ ਖਾ ਲਿਆ, ਮੈਂ ਵੇਖ ਕੇ ਬੜਾ ਪਛਤਾਇਆ। ਉਸ ਵੇਲੇ ਤੈਨੂੰ ਚੁੱਕ ਕੇ ਮੈਂ ਤੁਹਾਡੇ ਘਰ ਜਾ ਦੱਸਿਆ। ਤੇਰੀ ਮਾਂ ਹੱਸ ਕੇ ਆਖਣ ਲੱਗੀ, ਭਾਈ ਤੂੰ ਆਉਂਦਿਆਂ ਰਾਹ ਵਿੱਚ ਮਸੀਤੋਂ ਨੁਹਾਈ ਲਿਆਉਣਾ ਸੀ ਇਹਨੂੰ, ਆਪੇ ਸੁੱਚਾ ਹੋ ਜਾਂਦਾ। ਮਸੀਤ ਵੀ ਤਾਂ ਰੱਬ ਦਾ ਘਰ ਏ। ਦੀਪ ਸਿਆਂ, ਕਈ ਦਿਨ ਮੈਂ ਤੇਰੀ ਮਾਂ ਦੀ ਗੱਲ ਉੱਤੇ ਵਿਚਾਰ ਕਰਦਾ ਰਿਹਾ। ਮਸੀਤ ਰੱਬ ਦਾ ਘਰ ਏ।
ਗੁਰਦੁਆਰਾ ਉਹ ਵੀ ਰੱਬ ਦਾ ਘਰ ਏ, ਮੰਦਰ, ਠਾਕਰ ਦੁਆਰਾ, ਗਿਰਜਾ ਸਾਰੇ ਹੀ ਰੱਬ ਦੇ ਘਰ ਨੇ। ਮੈਂ ਮਸੀਤੇ ਵੀ ਚਲਾ ਜਾਂਦਾ ਸਾਂ, ਗੁਰਦੁਆਰੇ ਵੀ, ਤੇ ਹੁਣ ਸਹੁੰ ਲੈ ਲੈ ਜੇ ਦੋਹਾਂ ਥਾਵਾਂ ਚੋਂ ਕਿਤੇ ਕਦੇ ਪੈਰ ਪਾਇਆ ਹੋਵੇ ਤਾਂ। ਜਿੱਦਣ ਪਹਿਲੋਂ ਪਹਿਲ ਇੱਥੇ ਚੌਧਰੀ ਫਜ਼ਲ ਹੱਕ ਤੇ ਉਹਦੇ ਨਾਲ ਇੱਕ ਮੌਲਵੀ ਆਇਆ ਸੀ, ਉਸ ਦਿਨ ਮਸੀਤੇ ਗਿਆ ਸਾਂ ਮੈਂ। ਬਸ ਉਹ ਆਖਰੀ ਦਿਨ ਸੀ। ਉਸ ਤੋਂ ਪਿੱਛੋਂ ਮੈਂ ਗੁਰਦੁਆਰੇ ਜਾਣਾ ਸ਼ੁਰੂ ਕਰ ਦਿੱਤਾ। ਜਥੇਦਾਰ ਸੁੰਦਰ ਸਿੰਘ ਨੇ ਮੈਥੋਂ ਉਹ ਘਰ ਵੀ ਛੁਡਾ ਦਿੱਤਾ। ਮਸੀਤੇ ਮੁਸਲਮਾਨ ਹੁੰਦੇ ਨੇ, ਗੁਰਦੁਆਰੇ ਸਿੱਖ ਹੁੰਦੇ ਨੇ। ਗਹਿਣੇ ਗਰੀਬ ਦਾ ਰੱਬ ਕਿਤੇ ਨਹੀਂ ਹੁੰਦਾ। ਦੀਪ ਸਿਆਂ, ਜਿਵੇਂ ਮੇਰਾ ਹੁਸੈਨ ਮੈਥੋਂ ਵਿਛੜ ਗਿਆ ਸੀ, ਉਸੇ ਤਰ੍ਹਾਂ ਰੱਬ ਵੀ ਮੈਨੂੰ ਛੱਡ ਗਿਆ ਏ। ਤੇ ਤੂੰ, ਤੇਰੇ ਵੱਲੇ ਵੇਖ ਕੇ ਮੈਨੂੰ ਹੁਸੈਨ ਯਾਦ ਆ ਜਾਂਦਾ ਸੀ। ਹੁਣ ਤੂੰ ਵੀ ਵਿਛੜ ਜਾਵੇਂਗਾ, ਅਸੀਂ ਸਾਰੇ ਵਿਛੜ ਜਾਵਾਂਗੇ ਸਾਰੇ। ਗਹਿਣੇ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਕੁਛ ਚਿਰ ਸ਼ੋਖ ਦੀਪੇ ਨੂੰ ਵੀ ਅੱਗੋਂ ਕੋਈ ਗੱਲ ਨਾ ਔੜੀ। ਗਹਿਣੇ ਦੇ ਅਸਰ ਹੇਠ ਉਹ 2 ਮਿੰਟ ਚੁੱਪਚਾਪ ਬੁੱਤ ਬਣਿਆ ਬੈਠਾ ਰਿਹਾ। ਅੰਤ ਉਹਨੇ ਗਹਿਣੇ ਦੀ ਗੱਲ ਦਾ ਅਰਥ ਲਾਉਂਦਿਆਂ ਜਰਾ ਹਸਾਉਣੇ ਲਹਿਜੇ ਵਿੱਚ ਕਿਹਾ, ਬਾਬਾ ਗਹਿਣਿਆ, ਤੂੰ ਐਵੇਂ ਮੁਸਲਮ ਲੀਗੀਆਂ ਦੇ ਫੋਕੇ ਦਮਗੱਜੇ ਸੁਣ ਕੇ ਸੋਚੀਂ ਪੈ ਗਿਆ ਏਂ। ਅੱਵਲ ਤਾਂ ਪਾਕਿਸਤਾਨ ਬਣਦਾ ਨਹੀਂ, ਤੇ ਜੇ ਬਣਿਆ ਵੀ ਤਾਂ ਰਾਵੀਓਂ ਪਾਰ ਬਣੇਗਾ। ਆਹ ਸਭ ਪਾਕਿਸਤਾਨ ਦੇ ਆਸ਼ਿਕ ਉੱਥੇ ਤੁਰ ਜਾਣਗੇ, ਤੇ ਤੂੰ ਨਾ ਡਰ, ਤੈਨੂੰ ਅਸੀਂ ਸਿੱਖ ਬਣਾ ਕੇ ਰੱਖ ਲਵਾਂਗੇ। ਮੈਂ ਤੇਰਾ ਪੁੱਤਰ ਬਣ ਜਾਵਾਂਗਾ। ਪੁੱਤ ਦੀਪ ਸਿਆਂ, ਲੋਹੇ ਨਾਲ ਕਾਲੇ ਹੋਏ ਹੱਥ ਨਾਲ ਅੱਖਾਂ ਪੂੰਝਦਿਆਂ ਗਹਿਣੇ ਨੇ ਕਿਹਾ, ਮੈਂ ਮੁਸਲਮਾਨਾਂ ਦੇ ਘਰ ਜੰਮਿਆ ਸਾਂ। ਸਾਰੇ ਲੋਕ ਭੁਲੇਖੇ ਨਾਲ ਮੈਨੂੰ ਮੁਸਲਮਾਨ ਆਂਹਦੇ ਰਹੇ ਨੇ। ਮੈਨੂੰ ਕਾਲਿਆਂ ਤੋਂ ਧੌਲੇ ਆ ਗਏ ਨੇ, ਪਰ ਅਜੇ ਤੱਕ ਮੈਂ ਮੁਸਲਮਾਨ ਨਹੀਂ ਬਣ ਸਕਿਆ। ਕਸੂਰ ਬੁੱਲ੍ਹੇ ਸ਼ਾਹ ਦੇ ਮਕਬਰੇ ਤੇ ਇੱਕ ਵਾਰ ਕੁਆਲੀ ਸੁਣੀ ਸੀ, ਮਨ ਆਪਣਾ ਪੁਰਾਣਾ ਪਾਪੀਏ ਬਰਸੋਂ ਮੈਂ ਨਮਾਜ਼ੀ ਬਣ ਨਾ ਸਕਿਆ, ਨਹੀਂ ਬਣ ਸਕਿਆ। ਇਹ ਪਾਪੀ ਮਨ ਸਾਰੀ ਉਮਰ ਵਿੱਚ ਨਮਾਜ਼ੀ ਨਹੀਂ ਬਣ ਸਕਿਆ ਤੇ ਤੁਸੀਂ ਮੈਨੂੰ ਇੱਕ ਦਿਨ ਵਿੱਚ ਸਿੱਖ ਕਿਵੇਂ ਬਣਾ ਲਵੋਗੇ? ਔਖਾ ਕੰਮ ਏ, ਡਾਢਾ ਔਖਾ ਏ। ਗੁਰੂ ਨਾਨਕ ਦਾ ਸਿੱਖ ਬਣਨਾ ਬੜਾ ਮੁਸ਼ਕਲ ਏ। ਹਾਂ, ਤੁਸੀਂ ਮੈਨੂੰ ਜਥੇਦਾਰ ਸੁੰਦਰ ਸਿੰਘ ਦਾ ਸਿੱਖ ਜ਼ਰੂਰ ਬਣਾ ਲਵੋਗੇ, ਜਿਵੇਂ ਮੇਰੇ ਬਾਕੀ ਭਰਾ ਫਜ਼ਲ ਹੱਕ ਦੇ ਮੁਸਲਮਾਨ ਬਣ ਗਏ ਨੇ। ਚੋਖਾ ਚਿਰ ਗਹਿਣਾ ਉਦਾਸੀ ਵਿੱਚ ਸਿਰ ਫੇਰਦਾ ਰਿਹਾ, ਫਿਰ ਉਹ ਆਪਣੇ ਦੰਦੇ ਕੱਢਣ ਦੇ ਆਰ ਵਿੱਚ ਰੁੱਝ ਗਿਆ। ਬਾਬਾ, ਅੱਜ ਤਾਂ ਤੂੰ ਚੌਥੇ ਪਦ ਦੀਆਂ ਗੱਲਾਂ ਛੋਹ ਬੈਠਾ ਏਂ। ਭਲਾ ਅਸੀਂ ਮੁੰਡੇ ਖੁੰਡੇ ਇਹਨਾਂ ਨੂੰ ਕੀ ਸਮਝੀਏ? ਸਾਡੇ ਨਾਲ ਤਾਂ ਸਾਡੇ ਵਰਗੀਆਂ ਗੱਲਾਂ ਕਰਿਆ ਕਰ। ਸੱਚਮੁੱਚ ਹੀ ਦੀਪਾ ਗਹਿਣੇ ਦੀਆਂ ਰਮਜ਼ਾਂ ਨਹੀਂ ਸੀ ਸਮਝ ਸਕਿਆ। ਹਾਂ, ਉਹ ਬਦਲੇ ਹੋਏ ਗਹਿਣੇ ਵੱਲ ਵੇਖ ਕੇ ਹੈਰਾਨ ਜ਼ਰੂਰ ਹੋ ਰਿਹਾ ਸੀ।
ਸੱਚ ਆਹਨਾ ਏਂ ਦੀਪ ਸਿਆਂ, ਮੇਰੇ ਵਰਗੇ ਝੱਲੇ ਦੀਆਂ ਗੱਲਾਂ ਤੁਸੀਂ ਨਹੀਂ ਸਮਝ ਸਕਦੇ, ਕੋਈ ਵੀ ਨਹੀਂ ਸਮਝ ਸਕਦਾ। ਸਿਰਫ ਇੱਕ ਬੰਦਾ ਸਾਰੇ ਪਿੰਡ ਵਿੱਚੋਂ ਸਮਝ ਸਕਦਾ, ਪਰ ਹੁਣ ਉਹਦੇ ਕੋਲ ਜਾਣੋਂ ਵੀ ਦਿਲ ਡਰਦਾ ਏ। ਹੱਛਾ, ਵਾਹ ਵਾਹ ਉਹਦੇ ਰੰਗ। ਗਹਿਣਾ ਸਿਰ ਝੁਕਾਈ ਕਾਰੇ ਲੱਗਾ ਰਿਹਾ। ਤੂਤਾਂ ਵਾਲੇ ਖੂਹ ਉੱਤੇ ਮੀਆਂ ਗਹਿਣਾ ਕਦੇ ਨਹੀਂ ਜਾਂਦਾ। ਬਾਬਾ ਅਕਾਲੀ ਵੀ ਉੱਥੇ ਨਹੀਂ ਜਾਂਦਾ। ਵੰਡੇ ਹੋਏ ਪਿੰਡ ਵਿੱਚ ਉਹ ਦੋਵੇਂ ਹੀ ਓਪਰੇ ਸਨ, ਆਪਣੇ ਹੀ ਘਰ ਵਿੱਚ ਓਪਰੇ। ਤੂਤਾਂ ਵਾਲੇ ਖੂਹ ਤੇ ਵੀ ਉਦਾਸੀ ਦਾ ਅਸਰ ਹੁੰਦਾ ਜਾਂਦਾ ਸੀ। ਇੱਕ ਤਖਤਪੋਸ਼ ਤੇ ਚਾਰ ਬੰਦੇ ਬਹਿੰਦੇ, ਉਹ ਆਪਣੀਆਂ ਗੱਲਾਂ ਕਰਦੇ ਜਿਨ੍ਹਾਂ ਨੂੰ ਉਹ ਆਪਣੀਆਂ ਸਮਝਦੇ। ਦੂਜੇ ਤਖਤਪੋਸ਼ ਉੱਤੇ ਦੂਸਰੇ ਧੜੇ ਦੇ ਦੋ ਆ ਬਹਿੰਦੇ ਤਾਂ ਪਹਿਲੇ ਚੁੱਪ ਕਰ ਜਾਂਦੇ। ਆਖਰ ਓਪਰਿਆਂ ਦੇ ਸਾਹਮਣੇ ਆਪਣੀਆਂ ਗੱਲਾਂ ਕਿਵੇਂ ਕੀਤੀਆਂ ਜਾ ਸਕਦੀਆਂ ਸਨ? ਪੀੜ੍ਹੀਆਂ ਦੇ ਆਪਣੇ ਦਿਨੋਂ ਦਿਨ ਓਪਰੇ ਬਣਦੇ ਜਾ ਰਹੇ ਸਨ। ਪਿਛਲੀਆਂ ਚੋਣਾਂ ਵਿੱਚ ਪੰਥ, ਇਸਲਾਮ ਤੇ ਧਰਮ ਦਾ ਬਹੁਤ ਪ੍ਰਚਾਰ ਹੋਇਆ ਸੀ। ਉਸ ਦਾ ਅਸਰ ਅਜੇ ਤੱਕ ਲੋਕਾਂ ਦੇ ਦਿਲਾਂ ਤੋਂ ਗਿਆ ਨਹੀਂ ਸੀ। ਸੱਜਣ ਸਿੰਘ ਇਕੱਲਾ ਹੀ ਆਪਣੇ ਤਖਤਪੋਸ਼ ਤੇ ਬੈਠਾ ਟੁੱਟੇ ਹੋਏ ਰੱਸੇ ਨੂੰ ਗੰਢ ਲਾ ਰਿਹਾ ਸੀ। ਕਦੇ ਉਹ ਲਹਿੰਦੇ ਪਾਸੇ ਝਾਤੀ ਮਾਰ ਲੈਂਦਾ ਤੇ ਕਦੇ ਚੜ੍ਹਦੇ ਪਾਸੇ। ਲਹਿੰਦੇ ਪਾਸੇ ਬਸ਼ਕਾ ਹਲ ਵਾਹ ਰਿਹਾ ਸੀ। ਹੁਣ ਉਸ ਨੂੰ ਬਸ਼ਕੇ ਦੀ ਥਾਂ ਘਰ ਦੇ ਬਖਸ਼ੀਸ਼ ਆਖ ਕੇ ਬੁਲਾਇਆ ਕਰਦੇ ਸਨ। ਉਹਦੇ ਚਿਹਰੇ ਉੱਤੇ ਮੁੱਛਾਂ ਵਾਲੀ ਥਾਂ ਕਾਲੋਂ ਝਲਕਣ ਲੱਗ ਪਈ ਸੀ। ਕੱਦ ਵੱਲੋਂ ਉਹ ਸੱਜਣ ਸਿੰਘ ਜਿੰਨਾ ਉੱਚਾ ਲੰਮਾ ਹੋ ਗਿਆ ਸੀ। ਚੜ੍ਹਦੇ ਪਾਸੇ ਅਲੀਆ ਹਲ ਵਾਹ ਰਿਹਾ ਸੀ। ਲਾਗੇ ਜੈਨਾ ਤੇ ਜੰਤੇ ਸਬਜ਼ੀ ਗੋਡ ਰਹੀਆਂ ਸਨ। ਪਿਛਲੇ ਸਾਲ ਉਹ ਪੈਲੀ ਜੈਨਾ ਦੀ ਆਪਣੀ ਸੀ, ਪਰ ਹੁਣ ਉਹ ਧੰਨੇ ਸ਼ਾਹ ਦੀ ਹੋ ਗਈ ਸੀ। ਧੰਨੇ ਸ਼ਾਹ ਨੇ ਤਰਸ ਖਾ ਕੇ, ਲਿਹਾਜ਼ ਕਰਕੇ ਜਾਂ ਆਪਣੀ ਕਿਸੇ ਗੁੱਝੀ ਗਰਜ ਨੂੰ ਮੁੱਖ ਰੱਖ ਕੇ ਉਹ ਪੈਲੀ ਇਲਮਦੀਨ ਨੂੰ ਹੀ ਹਿੱਸੇ ਤੇ ਦੇ ਛੱਡੀ ਸੀ। ਇਲਮਦੀਨ ਮਾਲਕ ਤੋਂ ਮੁਜ਼ਾਰਾ ਬਣ ਗਿਆ ਸੀ। ਜੈਨਾ ਮੁਜ਼ਾਰੇ ਦੀ ਵਹੁਟੀ ਤੇ ਅਲੀਆ ਮੁਜ਼ਾਰੇ ਦਾ ਪੁੱਤਰ। ਮਾਲਕਾਂ ਤੋਂ ਅੱਗੇ ਮੁਜ਼ਾਰਿਆਂ ਦੀ ਪੀੜ੍ਹੀ ਤੁਰ ਪਈ ਸੀ। ਤੇ ਤੂਤਾਂ ਵਾਲੇ ਖੂਹ ਦੀ ਪੈਲੀ, ਉਹਦੀ ਵੀ ਜਿਵੇਂ ਤਾਸੀਰ ਬਦਲ ਗਈ ਸੀ। ਪੈਲੀ ਉਹਾ ਸੀ, ਕੰਮ ਕਰਨ ਵਾਲੇ ਉਹਾ ਸਨ, ਪਰ ਫਸਲ ਉਹਾ ਜਿਹੀ ਨਹੀਂ ਸੀ। ਪਹਿਲਾਂ ਉਹ ਮਾਲਕਾਂ ਦੇ ਹੱਲਾਂ ਹੇਠ ਹੁੰਦੀ ਸੀ ਤੇ ਹੁਣ ਮੁਜ਼ਾਰਿਆਂ ਦੇ। ਮਾਲਕ ਪਾਣੀ ਦੀ ਥਾਂ ਆਪਣੇ ਮੁੜ੍ਹਕੇ ਨਾਲ ਫਸਲਾਂ ਸਿੰਜਦਾ ਹੈ, ਪਰ ਮੁਜ਼ਾਰਾ ਜਿਸ ਖੇਤ ਦੀ ਕਮਾਈ ਕਿਸੇ ਹੋਰ ਨੇ ਲੈ ਜਾਣੀ ਹੋਵੇ, ਉੱਥੇ ਕੋਈ ਲਹੂ ਪਾਣੀ ਕਰਕੇ ਕਿਉਂ ਵਹਾਵੇ? ਸੱਜਣ ਸਿੰਘ ਬੈਠਾ ਸੋਚ ਰਿਹਾ ਸੀ, ਇਹ ਕੀ ਬਣ ਗਿਆ? ਕਿਸੇ ਆਖਿਆ ਸੀ ਨਾ, ਨਾ ਜਰ ਰਿਹਾ ਨਾ ਯਾਰੀ। ਮੇਰਾ ਬਾਪੂ ਤੇ ਚਾਚਾ ਚਿਰਾਗਦੀਨ ਸਾਰੀ ਉਮਰ ਇਕੱਠੇ ਹਲ ਵਾਹੁੰਦੇ ਰਹੇ ਸਨ। ਲੋਕੀ ਆਂਹਦੇ ਹੁੰਦੇ ਸਨ, ਇਹਨਾਂ ਦੀ ਚੰਦ ਚਕੋਰ ਵਾਲੀ ਪ੍ਰੀਤ ਏ। ਮੈਂ ਤੇ ਇਲਮਾ ਵੀ ਸਦਾ ਇਕੱਠੇ ਖੇਡਦੇ ਸਾਂ। ਕਾਢਾਂ ਕੱਢਣ ਜਾਣਾ ਤਾਂ ਦੋਹਾਂ ਇਕੱਠਿਆਂ ਘਰਾੜੀ ਦੀਆਂ ਝੋਲੀਆਂ ਇੱਕੇ ਥਾਂ ਲਾਹੀ ਜਾਣੀਆਂ, ਪਿੱਛੋਂ ਇੱਕੋ ਜਿਹੀਆਂ ਪੰਡਾਂ ਬਣਾ ਕੇ ਚੁੱਕ ਲਿਆਉਣੀਆਂ। ਕੋਈ ਨਿੰਦ ਵਿਚਾਰ ਨਹੀਂ ਸੀ। ਮਾਲ ਚਾਰਨ ਵੀ ਦੋਹਾਂ ਇਕੱਠਿਆਂ ਹੀ ਜਾਣਾ। ਇੱਕੋ ਝੋਲੀ ਵਿੱਚੋਂ ਦੋਹਾਂ ਦਾਣੇ ਚੱਬਣੇ ਤੇ ਉਦਣ ਜਿੱਦਣ ਮਲੇ ਵਿੱਚੋਂ ਮਾਖੋ ਲਾਈ ਸੀ, ਅਸੀਂ ਦੋਵੇਂ ਛੱਲੀ ਚੋਂ ਉਂਗਲਾਂ ਨਾਲ ਲਾ ਲਾ ਕੇ ਸ਼ਹਿਦ ਚੱਟ ਰਹੇ ਸਾਂ। ਸੀ ਕੋਈ ਸੁੱਚ ਜੂਠ ਦੀ ਪਰਵਾਹ। ਉੱਤੋਂ ਆ ਗਿਆ ਬਾਬਾ ਚੇਤ ਸੋਂ। ਮੈਂ ਡਰਦਾ ਹੱਥ ਪੂੰਝ ਕੇ ਪਰਾਂ ਹੋ ਗਿਆ। ਇਲਮਾ ਉਸੇ ਤਰ੍ਹਾਂ ਮੌਜ ਨਾਲ ਖਾਧੀ ਗਿਆ। ਉਹ ਅੱਧਿਓਂ ਬਹੁਤਾ ਸਮੇਟ ਗਿਆ। ਮੈਨੂੰ ਵੇਖ ਵੇਖ ਰਿਵੀਆਂ ਪੈਣ। ਮੈਂ ਜੀ ਵਿੱਚ ਬਾਬੇ ਨੂੰ ਬਥੇਰੀਆਂ ਆਖੀ। ਉਹ ਜਰਾ ਕੁ ਪਾਸੇ ਹੋਇਆ ਤਾਂ ਮੈਂ ਝਪਟ ਮਾਰ ਕੇ ਇਲਮੇ ਕੋਲੋਂ ਛੱਲੀ ਵਾਲੀ ਟਾਹਣੀ ਖੋਹ ਲਈ। ਅੱਗੇ ਅੱਗੇ ਮੈਂ ਤੇ ਮਗਰ ਮਗਰ ਇਲਮਾ। ਨਾਲੇ ਵਾਹਣ ਵਿੱਚ ਭੱਜੇ ਫਿਰੀਏ ਤੇ ਨਾਲੇ ਮੈਂ ਮੂੰਹ ਨਾਲ ਸ਼ਹਿਦ ਚੱਟੀ ਜਾਵਾਂ। ਐਨ ਜ਼ਬਾਨ ਨਾਲ ਛੱਲੀ ਸਾਫ਼ ਕਰ ਲਈ, ਟਾਹਣੀ ਮੈਂ ਇਲਮੇ ਦੇ ਪੈਰਾਂ ਵਿੱਚ ਦੇ ਮਾਰੀ। ਉਹ ਦਿਨ ਚੰਗੇ ਸਨ। ਫਿਰ ਕਿੰਨੀ ਵਾਰ ਅਸਾਂ ਇੱਕੋ ਕੌਲੀ ਵਿੱਚ ਸ਼ਰਾਬ ਪੀਤੀ ਏ ਤੇ ਅੱਜ ਜ਼ਬਾਨ ਸਾਂਝੀ ਕਰਨ ਦੇ ਵੀ ਰਵਾਦਾਰ ਨਹੀਂ। ਇੰਨੇ ਦੂਰ ਕਿਉਂ ਹੋ ਗਏ? ਅਸਾਂ ਦੋਹਾਂ ਪਹਿਲੇ ਦਿਨ ਇਕੱਠੇ ਹੱਲ ਜੁੱਤੇ ਸਨ ਤੇ ਅੱਜ ਬਖਸ਼ੀਸ਼ ਤੇ ਅਲੀਆ। ਮੁੰਡਿਆਂ ਵਿਚਾਰਿਆਂ ਦੇ ਕੀ ਵਸ, ਜਦ ਅਸੀਂ ਦੋਵੇਂ ਚਾਰ ਪੈਰ ਇਕੱਠੇ ਨਹੀਂ ਤੁਰ ਸਕਦੇ, ਇੱਕ ਦੂਜੇ ਦੇ ਮੱਥੇ ਲੱਗਣੋਂ ਵੀ ਸੰਗਦੇ ਰਹਿੰਦੇ ਆਂ। ਸਾਡੇ ਨਾਲੋਂ ਤਾਂ ਜੈਨਾ ਹੀ ਤਕੜੀ ਏ। ਉਹ ਸਾਰੇ ਟੱਬਰ ਦੀਆਂ ਸਹਿ ਕੇ 25-27 ਦਿਨੀਂ ਕਦੇ ਦੋ ਘੜੀਆਂ ਦੀਪੇ ਦੀ ਮਾਂ ਕੋਲ ਆ ਬਹਿੰਦੀ ਏ। ਦੋਵੇਂ ਜਣੀਆਂ ਦੁੱਖ ਸੁੱਖ ਦੀਆਂ ਕਰਕੇ ਦਿਲ ਹੌਲੇ ਕਰ ਲੈਂਦੀਆਂ ਨੇ। ਕਿਸੇ ਦਿਨ ਉਹਨਾਂ ਦਾ ਮਿਲਣਾ ਵੀ ਬੰਦ ਹੋ ਜਾਏਗਾ। ਭਲਾ ਦੱਸੋ ਸਾਨੂੰ ਲੰਬਰਦਾਰੀ ਨੇ ਕੀ ਤਾਰਿਆ? ਦੋਵੇਂ ਘਰ ਕਰਜ਼ੇ ਥੱਲੇ ਦੱਬੇ ਗਏ ਆਂ। ਇਲਮਾ ਤਾਂ ਖੂਹ ਤੋਂ ਨਿਕਲ ਗਿਆ, ਕੋਈ ਛੁਡਾ ਲੈਣੀ ਸੂ ਅੱਜ ਦੀ ਪਾਈ ਹੋਈ। 4 ਵਿਗੇ ਪੈਲੀ 2000 ਰੁਪਈਆ, 2 ਵਿਗੇ ਕਰਮੂ ਵੀ ਪਾ ਬੈਠਾ ਏ। ਹੋਰ 2 ਵਰਿਆਂ ਨੂੰ ਬਾਕੀ ਦੀ 2 ਵਿਗੇ ਵੀ ਪਾ ਦੇਵੇਗਾ ਤੇ ਉਹਨਾਂ ਦੀ ਗੱਲ ਕਰਦਾ ਮੇਰੇ ਪੱਲੇ ਕੀ ਰਹਿ ਗਿਆ ਏ? 1600 ਹੋ ਗਿਆ ਏ, 1600। ਤੇ ਜਾਣਦਾ ਏ 1600 ਦਾ ਵਿਆਜ ਕਿੰਨਾ ਬਣਦਾ ਏ ਸਾਲ ਦਾ? 100 ਨੂੰ 25 ਪੈਂਦੇ ਨੇ, 400 ਵਿਆਜ ਦਾ ਬਣ ਗਿਆ। 1600 ਪਿੱਛੇ 400 ਤੇ ਆਮਦਨ ਕਿੰਨੀ ਏ? ਕਿੱਥੋਂ ਤਰੇਗਾ ਇਹ 1600? ਖਰਚ ਵੀ ਕੋਈ ਨਹੀਂ ਕਰੀਦਾ। ਹੁਣ ਢਿੱਡ ਨੂੰ ਤਾਂ ਝੁਲਕਾ ਦੇਣਾ ਹੀ ਹੋਇਆ। ਚੋਪੜੀ ਨਾ ਸਹੀ, ਰੁੱਖੀ ਸਹੀ, ਕਣਕ ਦੀ ਨਹੀਂ ਤਾਂ ਮਕਈ ਬਾਜਰੇ ਦੀ ਹੀ ਸਹੀ। ਆਖਰ ਭੱਠੀ ਨੇ ਬਾਲਣ ਤਾਂ ਮੰਗਣਾ ਹੀ ਏ। ਫਿਰ ਨੰਗੇਜ ਵੀ ਢਕਣਾ ਹੋਇਆ। ਖੱਦਰ ਹੀ ਸਹੀ, ਲੁਧਿਆਣਾ ਹੀ ਸਹੀ। ਅੱਗੇ ਕਿਹੜੀ ਅਸੀਂ ਬੋਸਕੀ ਹਟਾਉਂਦੇ ਆਂ? ਸਾਰਾ ਟੱਬਰ ਮੂੰਹ ਬੰਨ੍ਹ ਕੇ ਵੀ ਬਚਾਈਏ ਤਾਂ 1600 ਦਾ ਵਿਆਜ ਨਹੀਂ ਮੋੜ ਸਕਦੇ। ਇਹ ਫਲ ਮਿਲਿਆ ਏ ਲੰਬਰਦਾਰੀ ਦਾ। ਅਜੇ ਧੰਨੇ ਸ਼ਾਹ ਤੇ ਸੁੰਦਰ ਸਿਉਂ ਆਂਦੇ ਸੀ ਅਪੀਲ ਕਰ, ਉਹਨਾਂ ਦੇ ਆਖੇ ਲੱਗ ਜਾਂਦਾ ਤਾਂ ਸਾਰੀ ਹੀ ਜਾਂਦੀ। ਖੂਹ ਵਾਲੀ ਤਾਂ ਹੁਣ ਵੀ ਗਈ ਹੀ ਸਮਝੋ। ਧੰਨੇ ਸ਼ਾਹ ਦੀ ਅੱਖ ਇਸੇ ਤੇ ਆ, ਪਰ ਹੁਣ ਕੀਤਾ ਕੀ ਜਾਵੇ? ਇੱਕ ਵਾਰ ਧੰਨੇ ਸ਼ਾਹ ਦੀ ਸਲਾਹ ਨਹੀਂ ਮੰਨੀ, ਪਰ ਉਹਨੂੰ ਟਾਲਾਂਗਾ ਕਿੰਨਾ ਕੁ ਚਿਰ? ਉਹਦੀਆਂ ਗੱਲਾਂ ਸੱਟੀਆਂ ਵੀ ਨਹੀਂ ਜਾਂਦੀਆਂ। ਉਹ ਮੀਸਣਾ ਜਿਹਾ ਮੂੰਹ ਦਾ ਕਿੰਨਾ ਮਿੱਠਾ ਏ ਤੇ ਅੰਦਰੋਂ ਜ਼ਹਿਰੀ ਨਾਗ। ਅਖੇ ਕੱਛੇ ਛੁਰੀ ਤੇ ਮੂੰਹੋਂ ਰਾਮ ਰਾਮ।
ਕਿਆ ਸਮਝੌਤੀਆਂ ਦਿੰਦਾ ਸੀ ਉਦਣ। ਸਰਦਾਰ ਸੱਜਣ ਸਿਆਂ, ਅਸੀਂ ਲੋਕ ਤੁਹਾਡੀ ਪੱਤ ਦੇ ਸਾਂਝੇ ਹੁੰਦੇ ਆਂ। ਸੱਜਣ ਮਿੱਤਰ ਦੀ ਬਦਨਾਮੀ ਕਰਕੇ ਖੁਸ਼ ਨਹੀਂ ਧੰਨੇ ਸ਼ਾਹ। ਮੇਰਾ ਤਾਂ ਅਸੂਲ ਏ, ਜਿਵੇਂ ਅੰਦਰ ਵੜ ਕੇ ਲਿਆਈਏ ਕਿਸੇ ਤੋਂ ਉਵੇਂ ਮੋੜ ਆਈਏ, ਤੀਜੇ ਕੰਨ ਕੋਈ ਸੁਣੇ ਤੱਕ ਨਾ। ਹੁਣ ਇਲਮਦੀਨ ਆਪ ਭਾਵੇਂ ਲੋਕਾਂ ਨੂੰ ਦੱਸਦਾ ਫਿਰੇ, ਪਰ ਧੰਨੇ ਸ਼ਾਹ ਦੇ ਮੂੰਹੋਂ ਕੋਈ ਗੱਲ ਨਿਕਲੀ ਏ। ਲੈ ਭਈ ਤੂਹੇ ਵਾਹੀ ਬੀਜੀ ਜਾ, ਹੋਈ ਬਹੋਈ ਵਿੱਚੋਂ ਜਿਹੜੇ 4 ਮਣ ਪੁੱਜਣ ਸਰਨ ਦੇ ਛੱਡੀਂ। ਜਿਸ ਦਿਨ ਪੈਸੇ ਦੇ ਦੇਵੇਂ ਤੇਰੀ ਦੌਲਤ ਤੇਰੇ ਕੋਲ ਏ। ਤੈਨੂੰ ਵੀ ਇਹ ਸਲਾਹ ਤੇਰੇ ਭਲੇ ਕਰਕੇ ਹੀ ਦਿੱਤੀ ਸੀ। ਹਰ ਸਾਲ ਵਿਆਜ ਦਾ 400 ਦੇਣਾ ਤੇਰੇ ਵਾਸਤੇ ਔਖਾ ਈ। ਉਸ ਤਰ੍ਹਾਂ ਤਾਂ ਹਿੱਸੇ ਠੇਕੇ ਦੇ ਜਿਹੜੇ 2 ਮਣ ਆਉਣਗੇ ਉਹਾ ਲੈ ਜਾਣੇ ਨੇ ਨਾ ਮੈਂ। ਹੋਰ ਇਤਬਾਰ ਕਰ ਮੇਰੇ ਤੇ, ਤੀਜੇ ਕੰਨ ਭਿਣਕ ਨਹੀਂ ਪਵੇਗੀ। ਹਲ ਤੇਰੇ ਹੀ ਵਗਣਗੇ ਇੱਥੇ ਤੇ ਹਿੱਸਾ ਵੀ ਜੋ ਤੇਰਾ ਰੱਬ ਕਰਾਏ ਦੇ ਛੱਡੀਂ ਭੈੜਿਆ। ਤੂੰ ਤਾਂ ਫਿਰ ਵੀ ਹਿੰਦੂ ਧਰਮ ਆਪਣਾ ਏ, ਮੈਂ ਇਲਮ ਦੀਨ ਤੋਂ ਕਦੇ ਹਿਸਾਬ ਨਹੀਂ ਪੁੱਛਿਆ। ਸੋ ਠੰਡੇ ਦਿਲ ਨਾਲ ਦੋਵੇਂ ਜੀ ਸੋਚ ਲਵੋ। ਉਧਰੋਂ ਕੁੜੀ ਮੁੰਡਾ ਵੀ ਵਿਆਹੁਣ ਵਾਲੇ ਹੋਏ ਖਲੇ ਨੇ, ਆਪਾਂ ਕਿਤੇ ਅਗਾਂਹ ਵਰਤਨੋਂ ਤਾਂ ਨਹੀਂ ਹਟ ਜਾਣਾ। ਧੰਨੇ ਸ਼ਾਹ, ਧੰਨੇ ਸ਼ਾਹ ਦੀਆਂ ਗੱਲਾਂ ਸਮਝ ਕੋਈ ਨਹੀਂ ਪੈਂਦੀ, ਕੀ ਕੀਤਾ ਜਾਵੇ। ਮੁੰਡੇ ਕੁੜੀ ਵਾਲੀ ਵੀ ਗੱਲ ਠੀਕ ਏ, ਬਖਸ਼ੀਸ਼ ਦੀ ਤਾਂ ਅਜੇ 4 ਵਰੇ ਖੈਰ ਏ, ਪਰ ਕੋਠੇ ਜਿੱਡੀ ਧੀ ਨੂੰ ਕਿੰਨਾ ਚਿਰ ਘਰ ਬਹਾ ਕੇ ਛੱਡਾਂਗੇ, ਕੁਛ ਨਹੀਂ ਸੁੱਝਦਾ। ਸੱਜਣ ਸਿੰਘ ਸੱਚਮੁੱਚ ਹੀ ਉਸ ਥਾਂ ਪਹੁੰਚ ਗਿਆ ਸੀ ਜਿੱਥੇ ਸਮਝ ਕੰਮ ਨਹੀਂ ਕਰਦੀ। ਉਹਨਾਂ ਦੇ ਘਰ ਵਿੱਚ ਕਈ ਦਿਨ ਸਲਾਹੀਂ ਹੁੰਦੀਆਂ ਰਹੀਆਂ। ਅੱਧੀ ਅੱਧੀ ਰਾਤ ਤੱਕ ਉਹ ਦੋਵੇਂ ਜੀ ਸੋਚਾਂ ਵਿੱਚ ਡੁੱਬੇ ਜਾਗਦੇ ਰਹਿੰਦੇ। ਭਜਨ ਕੌਰ ਵਧੇਰੇ ਦੋਸ਼ ਆਪਣੇ ਆਪ, ਜਿਹਨੇ ਉਧਾਰ ਮੈਂ ਲੈ ਆਉਣ ਦੀ ਕਦੇ ਜਿੱਦ ਕੀਤੀ ਸੀ, ਪਰ ਆਪਣੇ ਸਿਰ ਜਾਂ ਕਿਸੇ ਦੂਸਰੇ ਦੇ ਸਿਰ ਦੋਸ਼ ਮੜਨ ਨਾਲ ਕਰਜ਼ਾ ਨਹੀਂ ਉਤਰ ਸਕਦਾ। ਅਖੀਰ ਇੱਕ ਮਹੀਨੇ ਦੇ ਰੇੜਕੇ ਪਿੱਛੋਂ ਸੱਜਣ ਸਿੰਘ ਤੇ ਧੰਨੇ ਸ਼ਾਹ ਵਿੱਚ ਸਮਝੌਤਾ ਹੋ ਗਿਆ। ਸੱਜਣ ਸਿੰਘ ਨੇ ਖੂਹ ਵਾਲੀ 8 ਵਿਗੇ 12 ਸਾਲ ਵਾਸਤੇ ਧੰਨੇ ਸ਼ਾਹ ਨੂੰ ਮੁਸਤਾਜਰੀ ਪਟੇ ਵਜੋਂ ਲਿਖ ਦਿੱਤੀ, ਜਿਸ ਦਾ ਅਰਥ ਸੀ ਕਿ ਆਪਣੇ ਕਰਜ਼ੇ ਵਿੱਚ ਧੰਨੇ ਸ਼ਾਹ 12 ਸਾਲ ਵਾਸਤੇ ਉਸ ਜ਼ਮੀਨ ਦੀ ਆਮਦਨ ਖਾ ਲਵੇ। ਸੱਜਣ ਸਿੰਘ ਨੇ ਸੋਚਿਆ, ਚਲੋ 12 ਸਾਲ ਪਿੱਛੋਂ ਤਾਂ ਜ਼ਮੀਨ ਬਿਨਾਂ ਪੈਸਿਆਂ ਤੋਂ ਆਪਣੀ ਹੋ ਜਾਵੇਗੀ, ਕਰਜ਼ਾ ਵਾਪਸ ਤਾਂ ਨਾ ਦੇਣਾ ਪਵੇਗਾ। ਮੁਸਤਾਜਰੀ ਇੱਕ ਕਿਸਮ ਦਾ ਠੇਕਾ ਹੀ ਏ ਨਾ, ਸਮਝ ਛੱਡਾਂਗੇ, ਠੇਕਾ ਪਹਿਲਾਂ ਲੈ ਲਿਆ ਤੇ ਆਪ ਕਿਸੇ ਭਰਾ ਦੀ ਹਿੱਸੇ ਤੇ ਵਾਹ ਲਈਏ। ਮੁਸਤਾਜਰੀ ਪਟਾ ਲਿਖਿਆ ਗਿਆ। ਖੂਹ ਦੇ 16 ਵਿਗਿਆਂ ਵਿੱਚੋਂ 14 ਦਾ ਮਾਲਕ ਧੰਨੇ ਸ਼ਾਹ ਬਣ ਗਿਆ ਤੇ ਅਸਲੀ ਮਾਲਕ ਸੱਜਣ ਸਿੰਘ ਤੇ ਇਲਮਦੀਨ ਬਣ ਗਏ ਧੰਨੇ ਸ਼ਾਹ ਦੇ ਮੁਜਾਰੇ। ਦੋਸਤੋ, ਇਹ ਸੀ ਪ੍ਰੋਗਰਾਮ novel ਦੇ ਵਰਕੇ ਵਿੱਚ ਗਿਆਨੀ sohan singh seetal ਜੀ ਵੱਲੋਂ ਲਿਖਿਆ novel ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 23। ਇਸੇ ਪ੍ਰੋਗਰਾਮ ਵਿੱਚ ਇਸੇ novel ਦਾ ਐਪੀਸੋਡ ਨੰਬਰ 24 ਲੈ ਕੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਜਦ ਤੱਕ ਜੁੜੇ ਰਹੋ, ਧੰਨਵਾਦ।